ਇਹ ਲੱਗਿਆ ਜ਼ੋਰ, ਬੱਲੇ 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 ਬੱਲੇ, ਚਾਂਦਾ ਗੱਡੀ।
ਗੇਅਰ ਫੋਟੋ ਲਾ ਕੇ ਪਤਾ ਲੱਗੂ।
ਕਾਹਨੂੰ ਉਹ ਚਾਚੇ ਜਾਈ ਤੂੰ ਮੈਂ ਗੋਡੇ ਜੇ ਮਾਰੀ ਥੱਲੇ।
ਨਾ ਖਾ ਮਾਰ ਲਾ ਦੇ ਵੀਹ ਮਿੰਟਾਂ ਨੂੰ।
ਉਹ ਮਿੱਤਰੋ, ਅੱਜ ਤੁਹਾਨੂੰ ਨਾ ਇਹ ਟਰੈਕਟਰ ਨੇ ਜਾਣਾਗਾ ਟਰਾਲੀ ਮੁਕਾਬਲੇ ਤੇ, ਬਵੰਜਾ ਦਸ ਹੈਗਾ ਸੰਗਤਪੁਰੇ ਦਾ, ਤੇ ਇਹਦੇ ਮੋਡੀਫਾਈ ਕਰਕੇ ਪੰਪ ਲਾਇਆਗਾ ਤੇ ਚੈੱਕ ਕਰਦਾ ਕੁਲਦੀਪ ਮਿਸਤਰੀ, ਫਤਿਹਗੜ੍ਹ ਲਾਇਆ ਆਪਣੇ ਪਿੰਡੀ ਪੰਪ ਆ। ਬਾਈ ਉਹਨਾਂ ਦਾ ਟਰੈਕਟਰ ਆ ਇਹ, ਤੇ ਚਲਾ ਕੇ ਦੇਖ ਰਿਹਾ ਕੁਲਦੀਪ।
ਉਹਦਾ ਆਏ ਫਿਰਦਾ ਸੀ ਭੈਣ ਚੋਦ, ਜਿਵੇਂ ਜਹਾਜ਼ ਹੁੰਦਾ ਸੀ ਸੜਕ ਤੇ ਭੰਡਿਆ ਜਾਂਦਾ ਇਹ।
ਅੱਛਾ, ਜਾ ਜੱਗੇ ਬੌਸ ਵਾਂਗੂ ਮਾਰ ਛਾਲ ਗੋਡੇ ਚੱਕ ਥੱਲੇ,
ਸਾਰਾ ਇਹਨੂੰ ਹੋ ਤਾਂ ਜਾਣ ਦੇ ਕੋਈ ਕਰਨ ਜੋਗਾ।
ਗੋਡੇ ਮਾਰੀ ਜਾ ਕੇ ਥੱਲੇ।
ਉਹ ਬਾਈ ਨੂੰ ਬਿਠਾਇਆ ਉਹ।
ਆ
ਉਹ ਰੋਜ਼ ਚਲਾਉਂਦਾ, ਉਹਨੂੰ ਪਤਾ ਹੁੰਦਾ ਰੋਡ ਕਿਹੜਾ ਕਦੇ
ਆ ਬਾਈ ਇਹਦਾ ਡਰਾਈਵਰ।
ਉਹ ਕਿੰਨੇ ਦਾ ਹੈਗਾ?
ਉਹ ਮੂੰਹ ਉਹ ਮੂੰਹ ਕਿਹਾ ਜਾਵੇ ਦੇਖੀ ਕੁਲਦੀਪ ਦਾ।
ਆ ਹਲਦੀ ਸਿੱਟ ਕੇ ਦੂਜੇ ਮਾਰ।
ਪੰਦਰਾਂ ਕਰ ਦੋ, ਪੰਦਰਾਂ। ਲਿਫਟ ਚੱਕੀ ਬਾਈ ਮੜੀ ਜੀ, ਲਿਫਟ ਚੱਕ ਲਾ, ਰੇਸ ਮਾਰੀ ਮੜੀ ਜੀ। ਮੂੰਹ ਦੇਖੀ ਉਹਦਾ ਮੂੰਹ। ਉਹ ਡੀਪ ਪਾਨ ਤੁਹਾਡੀ।
ਉਹਦੇ ਬੰਦੇ ਪਿਆ ਬੰਦਾ ਤੇਜ਼ ਆ ਵਧਾਇਆ।
ਕਿਹੜਾ ਗੇਅਰ ਲੱਗਦਾ ਹੈ?
ਜਿਹੜਾ ਮਰਜ਼ੀ ਲਾ ਲੈ ਗੇਰ
ਹਾਂ
ਹੁਣ ਟੋਲਾ ਕਰਦਾ ਰਹਿ ਹੋਈ ਲੱਗੂਗਾ। ਓਏ ਮਿਸਤਰੀਆ, ਪਹਿਲਾਂ ਦੇਖਣਾ ਪੈਂਦਾ ਹੁੰਦਾ ਹੁੰਦਾ।
ਨਾ ਬਈ, ਆ ਜਾਂਦਾ ਕਿਹੜਾ ਲਾ ਕੇ ਦੂਜੇ ਸਾਈਡ ਦਿਖਾਉਣਾ ਤੁਹਾਨੂੰ।
ਅਸੀਂ ਕਿਹੜਾ
ਕੋ ਬਈ ਤੂੰ ਆ ਫਿਰ।
ਪੰਦਰਾਂ ਅਠਾਰਾਂ ਲੀਟਰ ਤੇ ਜਾਊ ਇਹ।
ਓਏ ਨਹੀਂ ਕਰਦਾ।
ਵੀਹ ਤਾਂ ਮਹਿੰਗਾ ਜੀ।
ਫਿਰ ਜਿਵੇਂ ਉਹ ਕਹਿੰਦੇ ਉਹਨਾਂ ਜ਼ੋਰ ਆਹ ਹਲਾ ਹੁਣ ਤਾਂ ਭਗਾ ਭਗੂ ਮਾਰੇ ਭੈਣ ਚੋਦ ਪੰਦਰਾਂ।
ਤੇਰਾਂ ਵਾਲਾਂ ਦਾ ਤੇਰਾਂ ਹੀ ਨੇ ਕਿੰਨੇ ਨੇ?
ਇਹਦਾ ਮੇਰੇ ਇੱਕ ਤਾਂ ਕਹਿੰਦਾ ਰੁਕ ਗਿਆ, ਇਹਦਾ ਰੁਕਣਾ ਵੀ ਜ਼ਿਆਦਾ, ਉਹਦਾ ਪੰਡ ਛੱਡਦਾ। ਉਹ ਤੂੰ ਕਹਿੰਦਾ ਥੱਲੇ ਉਤਰਿਆ, ਤੂੰ ਨਾ ਡਿੱਗ ਜੀ, ਪਹਿਲਾਂ ਆ ਡਿੱਗ ਗਿਆ ਤੂੰ ਉੱਥੇ। ਭੈਣ ਦਾ ਆਇਆ ਭੈਣ ਤੋਂ
ਐ ਸੋਹਣਾ ਵੀ ਲੱਗ ਜਾਂਦਾ ਕਾਫੀ ਦੂਰ ਲੱਗ
ਦੇਖੋ ਬਈ ਬੰਦੇ ਦੇਖੋ ਕਿਹੜੇ ਕਿਹੜੇ ਨੇ ਉੱਪਰ।
ਉਹ ਹਲਦੀ ਨਹੀਂ ਲੱਗਦੇ।
ਉਹ ਪੈਪ ਉੱਤਰ ਰਹੀ ਹੈ, ਪੈਪ ਉੱਤਰ ਰਹੀ ਹੈ। ਉਹ ਵਾਲੀ ਪੈਪ ਆ।
ਪੈਪ ਉਤਰ ਗਈ Turbo ਵਾਲੀ, ਵਾਹ ਉਤਰ ਰਹੀ ਆ। ਉਹ ਭੈਣ ਦੀ ਲੱਗਣ ਪੈਪ ਲਾਈ ਨਹੀਂ, ਧੂਆ ਤਾਂ ਮਾਰੂ ਗਈ ਇੰਨਾ। ਆ ਬਈ ਇਹ ਜੱਗਾ ਬਾਸ ਆ, ਜੱਗਾ ਬਾਸ, ਜੱਗਾ ਬਾਸ। ਤਰਸੇਮ ਬੌਸ ਦੇ ਪੈਪ ਲਾਇਆ ਨੀ,
ਮੈਂ ਪੇਜ ਕਰ ਚੱਕ ਕੇ
ਪੇਚਕਸ ਨਹੀਂ, ਗੋਟੀ ਲਿਆ ਗੋਟੀ।
ਜੇ ਦਸ ਮਿੰਟ ਹੋਰ ਨਾ ਦੇਖਦਾ Turbo ਪਾਈਪ ਚੜਨ ਜੋਗੀ ਰਹਿੰਦੀ ਨਹੀਂ ਪਾਈਪ।
ਲੈ ਬਈ Turbo ਵਾਲਾ ਪੈਪ ਨਿਕਲ ਰਿਹਾ ਸੀ ਟਰੈਕਟਰ ਦਾ ਪਹਿਲਾਂ, ਮਿਸਤਰੀਆਂ ਨੂੰ ਪਤਾ ਹੀ ਨਹੀਂ ਲੱਗਿਆ। ਹੁਣ Turbo ਵਾਲਾ ਪੈਪ ਲਾਇਆ ਗਿਆ, ਹੁਣ ਲਾਇਆ ਦੂਜਾ ਨਾ, ਦੂਜੇ ਤੋਰਦਾ ਹੁਣ ਤੀਜੇ ਚ, ਦੂਜੇ ਚ ਤਾਂ ਆਤੀ ਆ ਨਾ ਹੁਣ।
ਤੀਜੇ ਚ ਤਾਂ ਨਹੀਂ ਟੁੱਟੇ।
ਦੂਜਾ ਡੀ ਬਈ ਪੰਦਰਾਂ ਹਲ। ਲਓ ਮਿੱਤਰੋ, ਜਿਹੜਾ ਟਰੈਕਟਰ ਆਪਣੇ ਵੀ ਰੈਡੀ ਹੋਇਆ ਸੀਗਾ ਪਿੰਡ ਸੰਗਤਪੁਰ ਦਾ ਟਰੈਕਟਰ ਆ, ਉਹ ਵੀ ਆ ਗਿਆ ਬਵੰਜਾ ਦਸ। ਵੇਟ ਬੂਟ ਬਾਈ ਹੁਣੀ ਲੱਦ ਲਿਆ ਮਗਰੋਂ, ਬਾਕੀ ਤੁਹਾਨੂੰ ਦਿਖਾਵਾਂਗੇ ਇਹਦਾ ਵੀ। ਆ ਗਿਆ ਟਰੈਕਟਰ, ਪਹੁੰਚ ਗਿਆ ਉਰੇ, ਕਰ ਲਿਆ ਵੇਟ ਬੂਟ ਪੂਰਾ, ਦਿਖਾਉਣਾ ਬਾਕੀ ਤੁਹਾਨੂੰ ਸਾਰਾ। ਉਹ ਵੀ ਆਪਣੇ ਵਾਲਾ ਟਰੈਕਟਰ ਵੀ ਹੋ ਗਿਆ ਐਂਟਰ।
ਪਹਿਲਾਂ ਮੈਂ ਤੋੜ ਕੇ ਪਹਿਲਾਂ ਟਰਾਲੀ ਪਾ ਕੇ ਮੈਂ ਸੀਟ ਪਾ ਕੇ ਏਡੀ ਪਾਈ ਮੈਂ
ਇਹ ਵੀ ਤੇਰਾ ਟਿੱਪਰ ਆ ਗਿਆ ਜੀ, ਤੇਰਾ
ਮੈਂ ਤਾਂ ਘੇਰੇ ਵੀ ਚੱਕੂ ਯਾਰ, ਹੋਰ ਇਹਦਾ ਰੈਲਾ ਦੇਖੋ
ਚੱਲ ਗਿਆ ਚੱਲ।
ਆ ਅਗਲਾ ਕਿਹੜਾ ਆਊ ਇਹ? ਇਹ ਚੱਕ ਲੈ ਕੇ ਓਏ। ਮੈਂ ਤੁਹਾਡਾ ਨਾਮ ਕੌਣ ਦੇ ਹੁੰਦੇ ਨਹੀਂ ਪਕਾਓ।
ਓਏ ਓਏ ਓਏ,
ਆਊਗਾ ਆਊਗਾ, ਕੋਈ ਗੱਲ ਨਹੀਂ। ਇਹ ਬੰਦ ਨਹੀਂ ਹੁੰਦੀ ਚੀਜ਼, ਬਹੁਤ ਭੈੜੀ ਆ ਇਹ।
ਤੇ ਗਿਆ।
ਹੋਰ ਹਾਂ
ਚੱਲ ਓਏ,
ਹੋਰ ਮਾਰ ਮੁੱਕੀ ਦੀ ਕਿੱਦੀ।
ਚੱਲ ਚੱਲ।
ਦੋ ਪੰਤਾਲੀ ਹੋਲੈਂਡ ਤੋਂ ਉੱਤੇ ਰਹਿ ਗਿਆ ਬਾਈ।
ਦੋ ਪੰਤਾਲੀ ਓਏ, ਸਿਰਾ ਸਿਰਾ ਬਈ ਸਿਰਾ।
ਦੂਜੇ ਨੰਬਰ ਤੇ ਆ ਗਿਆ।
ਲਓ ਬਈ, ਦੋ ਪੰਤਾਲੀ ਆ ਗਿਆ ਟਰੈਕਟਰ ਦਾ ਆਪਣੇ ਦਾ ਟਾਈਮ ਆ।
ਹੋਲੈਂਡਾਂ ਨੂੰ ਕੱਟ ਗਿਆ। ਚਲੋ
ਆਊਗਾ ਇਹ ਬਾਅਦ ਤਾਂ ਦਲੇਰ ਹੋ ਜੂ ਆਪ, ਇਹ ਬਾਅਦ ਤਾਂ ਦਲੇਰ ਹੋ ਜੂ।
ਅਗਲੀ ਵਾਰੀ ਤੁਸੀਂ ਉਹ ਕੱਢ ਕੇ ਪਹਿਲਾਂ ਨਾਮ ਪਾਏ ਹੋਣਗੇ।
ਖੜ ਜੋ, ਦਿਖਾ ਦੋ ਰੂ। ਆ ਗਿਆ ਬਈ, ਲੈ ਵਧਾਈਆਂ ਬਈ ਤੈਨੂੰ।
ਇਹਦਾ ਦੂਜਾ ਆਪੇ ਆ।
ਆ ਦੀਗਾ
ਉਹ ਵੀ ਫਿਰਿਆ ਵਾਲਾ।
ਹਵਾ ਵਾਲੀ ਘਟਾ ਰੱਖੀ ਜਾ ਹੁਣ ਲੈ ਜਾ।
ਪਾਈਏ ਨਹੀਂ ਹਵਾ ਦਾ।
ਉਹ ਬਹੁਤ ਵਧੀਆ ਰਹਿ ਗਏ ਕੁਛ। ਹਾਂ ਹਾਂ, ਲੈ ਬਈ, ਆਪਣੇ ਵਾਲੇ ਦਾ ਦੋ ਪੰਤਾਲੀ ਆ ਗਿਆ ਇਹਦਾ ਟਾਈਮ,
ਰਨਰ ਆਈ ਕਹਿੰਦੇ ਅੱਜ ਦਾ।
ਦੋ ਪੰਤਾਲੀ ਹੈਗਾ ਹੁਣ ਤੱਕ ਤੀਜਾ ਨੰਬਰ ਹੈ ਇਹਦਾ।
ਹਾਂ, ਉਹੀ ਇਹਦੇ ਨਾਲ ਅੱਗੇ ਜਾਉਂਦੀ ਯਾਰ, ਬਸ ਉਹਨਾਂ ਉਹਦਾ ਦੋ ਬਾਰਾਂ ਦੀ ਪੰਨੀ ਸੱਤ।
ਲਓ ਬਈ, ਸਲੋ ਰੇਸ ਇੰਨੀ ਹੈ ਇਹਦੀ। ਪਾ ਦੀ ਕੱਪ ਜਾ।
ਲਓ ਬਈ, ਟਰੈਕਟਰ ਦੇ ਮੂਹਰੇ ਸੁੱਕੀ ਮਿੱਟੀ ਰੱਖ ਲਈ ਤੇ ਰੇਤਾ ਉੱਡ ਉੱਡ ਡਰਾਈਵਰ ਦੀ ਪੈ ਗਿਆ। ਅਗ ਮੂੰਹ ਤੋਂ ਲੱਗ ਰਿਹਾ ਹੁਣ। ਆ ਖੜੇ ਨੇ ਤਰਸੇਮ ਹੋਰੀ, ਆ ਖੜਾ ਕੁਲਦੀਪ ਬਈ, ਆ ਬਾਈ ਵਿੱਕੀ ਹੈਗਾ ਪੰਜਾਬ ਡੀਜ਼ਲ ਸੁਨਾਮ।
ਇਹਦਾ ਇਹ ਮੂਰੇ ਆ ਵਧੀਆ ਕਿਹੜਾ ਦੇ ਗਿਆ, ਇਹਦਾ ਹੀ ਫਾਇਦਾ ਹੋ ਗਿਆ ਜੇ ਮੂਰੇ ਟਰੈਕਟਰ ਖੋਲ ਜੇ ਪਹਿਲੇ ਰਾਉਂਡ ਵਾਲਾ ਉਹ ਵੀ ਚੱਕਰ ਪਾ ਦਿੰਦਾ।
ਹਾਂ,
ਇਹ ਚੀਜ਼ ਦੇਖ ਕੇ ਆਇਆ ਵੀ ਮੰਗਦਾ ਭੈਣ ਦਾ ਯਾਰ ਇਹ ਕਿਉਂ ਇਹੀ ਮੋਜਾਂ ਦਾ।
ਗਰਮ ਵਾਲੀ ਵੀ ਦਿਖਾ ਦਿੰਨੇ ਤੁਹਾਨੂੰ ਸੂਈ ਇਹਦੀ। ਗਰਮ ਵੀ ਨਹੀਂ ਕੋਈ ਇੰਨਾ ਹੋਇਆ, ਧੋਣ ਲੱਗ ਰਿਹਾ ਹੁਣ ਮੂੰਹ।
ਆ ਲੱਗੇ ਉਹਨਾਂ ਨੇ।